ਸ਼ੰਭੂ ਮੋਰਚਾ ਵਿਖੇ ਅਣਪਛਾਤੇ ਕਾਰਨਾਂ ਦੇ ਕਰਕੇ ਬੀਤੀ ਸ਼ਾਮ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ ਅਤੇ ਇਸ ਅੱਗਜਣੀ ਦੇ ਵਿੱਚ ਇੱਕ ਟਰੈਕਟਰ ਟਰਾਲੀ ਅਤੇ ਚਾਰ ਟੈਂਟ ਸੜ ਕੇ ਸੁਆਹ ਹੋ ਗਏ ਨੇ। ਉੱਥੇ ਹੀ ਬੜੀ ਮੁਸ਼ੱਕਤ ਤੋਂ ਬਾਅਦ ਕਿਸਾਨਾਂ ਨੇ ਅੱਗ ਦੇ ਉੱਤੇ ਕਾਬੂ ਪਾ ਲਿਆ। ਦੱਸ ਦਈਏ ਕਿ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਜਥੇਬੰਦੀਆਂ 13 ਫਰਵਰੀ ਤੋਂ ਪੱਕਾ ਮੋਰਚਾ ਲਾ ਕੇ ਬੈਠੀਆਂ ਨੇ ਅਤੇ ਆਪਣੇ ਰਹਿਣ ਦੇ ਲਈ ਕਿਸਾਨਾਂ ਨੇ ਰਹਿਣ ਬਸੇਰੇ ਬਣਾਏ ਹੋਏ ਨੇ ਤੇ ਬੀਤੀ ਸ਼ਾਮ ਦਰਜਨ ਦੇ ਕਰੀਬ ਕਿਸਾਨਾਂ ਦੇ ਰਹਿਣ ਬਸੇਰਿਆਂ ਨੂੰ ਅਚਾਨਕ ਅੱਗ ਲੱਗ ਗਈ ਹੈ ਤੇ ਉਹ ਸੜ ਕੇ ਰਾਖ ਹੋ ਗਏ ਅਤੇ ਇਸੇ ਦੌਰਾਨ ਇੱਕ ਟਰੈਕਟਰ ਟਰਾਲੀ, ਇਨਵਰਟਰ, ਬੈਟਰੀਆਂ, ਮੋਬਾਈਲ ਅਤੇ ਕਈਆਂ ਦੇ ਨਗਦੀ ਹੈ ਜਿਹੜੀ ਉਹ ਵੀ ਸੜ ਕੇ ਸੁਆਹ ਹੋ ਗਈ ਹੈ। ਅਤੇ ਇਸ ਬਾਰੇ ਕਿਸਾਨਾਂ ਨੇ ਦੱਸਿਆ ਕਿ ਸ਼ਾਰਟ ਸਰਕਟ ਦੇ ਕਾਰਨ ਇਹ ਅੱਗ ਲੱਗੀ ਹੈ ਅਤੇ ਫਾਇਰ ਬ੍ਰਿਗੇਡ ਨੇ ਮੌਕੇ ਦੇ ਉੱਤੇ ਪਹੁੰਚ ਕੇ ਅੱਗ ਦੇ ਉੱਤੇ ਕਾਬੂ ਪਾ ਲਿਆ ਤੇ ਨਾਲ ਹੀ ਕਿਸਾਨਾਂ ਨੇ ਵੀ ਕਾਫੀ ਕੋਸ਼ਿਸ਼ ਕੀਤੀ ਤੇ ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਇਸ ਮੌਕੇ ਕਿਸਾਨ ਆਗੂਆਂ ਨੇ ਜਾਣਕਾਰੀ ਦਿੰਦਿਆਂ ਹੋਇਆਂ ਜੋ ਵੀ ਇਸ ਅੱਗਜਣੀ ਦੇ ਵਿੱਚ ਨੁਕਸਾਨ ਹੋਇਆ ਉਸ ਦੇ ਬਾਰੇ ਵੇਰਵੇ ਸਾਂਝੇ ਕੀਤੇ ਨੇ।
पर बिजली के शॉर्ट सर्किट की वजह से काफ़ी नुकसान हुआ है। एक साथी को चोट भी थोड़ी लगी है और 6 जो टेंट थे, तंबू थे, वो जलकर राख हो गए, आपके सामने है। और जो मौके पर फायर ब्रिगेड की यहाँ पर गाड़ी खड़ी, वो भी किसी काम नहीं आई, वो स्टार्ट नहीं हुई। और अब भी कोई अधिकारी यहाँ पर मौके पर, जहाँ 3-4 घंटे हो गए हैं, लेकिन कोई भी प्रशासन अधिकारी यहाँ पर नहीं पहुँचा। एक ट्रैक्टर ट्रैली, उसका भी काफ़ी नुकसान हो चुका है। सो हम प्रशासन से ही कहना चाहते हैं, यहाँ पर जो बिजली के प्रबंध कम होने की वजह से जो यहाँ पर शॉर्ट सर्किट हुआ है, सरकार की नाकामी है। इनको जो कमजोरियाँ दूर करे सरकार। जहाँ हम पिछले एक महीना से लगातार बता रहे हैं कि यहाँ पर माहौल ठीक नहीं है, यहाँ पर लाइट की कमी है, ट्रांसफार्मरों की कमी है और जितने संसाधनों की ज़रूरत है वो संसाधन पूरे नहीं हैं। इसलिए हम सरकार से कहना चाहते हैं सभी संसाधन पूरा करें, नहीं ऐसे से दोबारा भी ऐसे हादसे हो सकते हैं। सरकार सुन नहीं रही और मौके के ऊपर जो भी इनके साधन हैं उनकी चेकिंग हो प्रॉपर। वो काम भी आए यहाँ पर खड़े हैं, लेकिन आज वो किसी काम नहीं आए हैं। सो सभी साथियों से भी अपील है, शॉर्ट सर्किट का कोई उसका भी ख्याल रखें और सरकार से भी अपील है, जिस जिस चीज़ की ज़रूरत है यहाँ पर उसका जल्दी से प्रबंध किया जाए ताकि दोबारा इस तरह का हादसा ना हो। सो सभी किसान साथियों से भी अपील है, थोड़ा अपना बचाव रखें। बहुत बहुत धन्यवाद।
ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਕੁਲਵਿੰਦਰ ਘੁੰਮਣ ਸਾਡੇ ਨਾਲ ਜੁੜ ਚੁੱਕੇ ਨੇ। ਕੁਲਵਿੰਦਰ, ਸ਼ੰਭੂ ਮੋਰਚੇ ਦੇ ਉੱਤੇ ਕਿਸਾਨ ਬੈਠੇ ਨੇ, ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ, ਪਰੰਤੂ ਹੁਣ ਜਿਹੜੇ ਰਹਿਣ ਬਸੇਰੇ ਨੇ ਉਹਨਾਂ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ, ਕੀ ਕੁਝ ਜਾਣਕਾਰੀ ਹੈ?
ਜੀ, ਆਪਣੇ ਸ਼ੰਭੂ ਬਾਰਡਰ ਤੇ ਲਗਾਤਾਰ ਹੀ ਕਿਸਾਨ ਬੈਠੇ ਹੋਏ ਨੇ ਤੇ ਇੱਕੋ ਦਮ ਹੀ ਰਾਤ ਦੇ ਜਿਹੜੇ ਦੁਪਹਿਰ ਦੇ ਟਾਈਮ ਜਿਹੜਾ ਹੈਗਾ ਹੈ, ਉਹ ਸ਼ਾਰਟ ਸਰਕਟ ਹੋ ਜਾਂਦਾ ਤੇ ਇਹਨਾਂ ਜਿਹੜੇ ਆ ਉੱਥੇ ਰਹਿਣ ਬਸੇਰੇ ਬਣਾਏ ਹੋਏ ਨੇ, ਉਹਨਾਂ ਨੂੰ ਅੱਗ ਲੱਗ ਗਈ ਹੈ, ਅੱਗ ਲੱਗ ਜਾਂਦੀ ਹੈ ਤੇ ਨਾਲ ਦੀ ਨਾਲ ਹੀ ਜਿਹੜੇ ਟਰੈਕਟਰ ਟਰਾਲੀਆਂ ਨੇ ਉਹਨਾਂ ਨੂੰ ਵੀ ਕਾਫੀ ਜ਼ਿਆਦਾ ਅੱਗ ਲੱਗੀ ਹੈ ਤੇ ਇਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਹੈ। ਜਿਹੜਾ ਵੀ ਸਮਾਨ ਪਿਆ ਸੀ ਉਹ ਸੜ ਕੇ ਸੁਆਹ ਹੋ ਚੁੱਕਿਆ ਹੈ ਜੀ।
ਸੋ ਕੁਲਵਿੰਦਰ, ਜੇਕਰ ਗੱਲ ਕੀਤੀ ਜਾਵੇ ਰਹਿਣ ਬਸੇਰਿਆਂ ਦੀ ਤਾਂ ਕਾਫੀ ਸਮਾਨ ਹੁੰਦਾ ਹੈ, ਉੱਥੇ ਹੀ ਕੁਝ ਨਗਦੀ ਵੀ ਜਿਹੜੀ ਹੈ ਸੜੀ ਹੈ ਤੇ ਭਰਪਾਈ ਹੈ ਜਿਹੜੀ ਹੁਣ ਕਿੱਦਾਂ ਇਹਦੀ ਕੀਤੀ ਜਾ ਸਕਦੀ ਹੈ?
ਜੀ, ਉਹਨਾਂ ਦੀ ਮੰਗ ਹੈ ਕਿ ਜਿਸ ਤਰ੍ਹਾਂ ਕਿ ਅਸੀਂ ਬੈਠੇ ਹੋਏ ਹਾਂ ਲਗਾਤਾਰ, ਸਰਕਾਰ ਵੱਲੋਂ ਵੀ ਇਸ ਦਾ ਸਾਡਾ ਜਿਹੜਾ ਭਰਪਾਈ ਕੀਤੀ ਜਾਵੇ ਜਾਂ ਫਿਰ ਕੋਈ ਸਾਡਾ ਹੱਲ ਕੀਤਾ ਜਾਵੇ। ਕੇਂਦਰ ਸਰਕਾਰ ਤੋਂ ਲਗਾਤਾਰ ਹੀ ਮੰਗਾਂ ਕਰ ਰਹੇ ਨੇ ਤੇ ਇਹਨਾਂ ਦੀ ਮੰਗਾਂ ਹਜੇ ਤੱਕ ਪੂਰੀਆਂ ਨਹੀਂ ਹੋਈਆਂ, ਕਿਉਂਕਿ ਚੋਣ ਜਾਬਤਾ ਵੀ ਲੱਗ ਚੁੱਕਿਆ ਹੈ। ਸਰਕਾਰਾਂ ਜਿਹੜੀਆਂ ਹੈਗੀਆਂ, ਜਿਹੜੀ ਕੇਂਦਰ ਸਰਕਾਰ ਹੈ ਉਹ ਚੋਣ ਪ੍ਰਚਾਰ 'ਚ ਲੱਗੀ ਹੈ, ਪਰ ਇਹਨਾਂ ਦੀ ਸੁਣਵਾਈ ਕੋਈ ਵੀ ਨਹੀਂ ਕਰ ਰਿਹਾ ਹੈਗਾ।
ਕੁਲਵਿੰਦਰ, ਜੇਕਰ ਅੱਗ ਦੀ ਗੱਲ ਕੀਤੀ ਜਾਵੇ ਤਾਂ ਸ਼ੋਰਟ ਸਰਕਟ ਜਿਵੇਂ ਕਿ ਦੱਸਿਆ ਤੁਸੀਂ, ਉਸ ਦੀ ਕਿਹਾ ਜਾ ਰਿਹਾ ਵੀ ਉਸਦੇ ਕਰਕੇ ਅੱਗ ਲੱਗੀ ਹੈ, ਪਰੰਤੂ ਕਾਫੀ ਨੁਕਸਾਨ ਹੋਇਆ ਤੇ ਅੱਗੇ ਤੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਵਾਪਰਨ ਉਸ ਦੇ ਲਈ ਕਿੱਦਾਂ ਦੇ ਪ੍ਰਬੰਧ ਨੇ ਜਿਹੜੇ ਹੁਣ ਕੀਤੇ ਜਾਣਗੇ?
ਜੀ, ਉੱਥੇ ਇਹਨਾਂ ਨੇ ਦੱਸਿਆ ਕਿ ਅਸੀਂ ਪੁਖਤਾ ਪ੍ਰਬੰਧ ਕਰ ਰਹੇ ਹਾਂ, ਕਿਉਂਕਿ ਸ਼ਾਰਟ ਸਰਕਟ ਇਹ ਅਚਾਨਕ ਹੀ ਹੋਇਆ ਹੈ ਜਿਹੜਾ ਇਹ ਬਿਜਲੀ ਦੇ ਨਾਲ, ਤੇ ਇੱਥੇ ਸਾਰਾ ਜਿੰਨਾ ਵੀ ਸਮਾਨ ਹੈ ਸਾਡਾ ਸੜ ਕੇ ਸੁਆਹ ਹੋ ਗਿਆ। ਅਸੀਂ ਇਸ ਦੇ ਵਾਸਤੇ ਪ੍ਰਬੰਧ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਸਾਡੇ ਵਾਸਤੇ ਕੋਈ ਪੁਖਤਾ ਇੰਤਜ਼ਾਮ ਕੀਤੇ ਜਾਣ ਇੱਥੇ ਆਪਣੇ ਰਹਿਣ ਬਸੇਰਿਆਂ ਦੇ ਵਿੱਚ। ਜੀ
ਕੁਲਵਿੰਦਰ, ਕੋਈ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਜਾਂ ਕਿਸੇ ਕੋਈ ਇਸ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿਸੇ ਦਾ ਕੋਈ ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਇਸ ਤਰ੍ਹਾਂ ਦੀ ਕੋਈ ਸਾਹਮਣੇ ਕੋਈ ਗੱਲ ਨਹੀਂ ਆਈ, ਕਿਉਂਕਿ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਬਸ ਜਿਹੜਾ ਸਮਾਨ ਹੈ ਇਹਨਾਂ ਦਾ ਜਿਹੜਾ ਉਹ ਸਾਰਾ ਸੜ ਕੇ ਸੁਆਹ ਹੋ ਗਿਆ। ਟਰੈਕਟਰ ਟਰਾਲੀਆਂ ਸੀ ਜਿਹੜੀਆਂ ਖੜੀਆਂ ਹੋਈਆਂ ਸੀ, ਉਹ ਸਾਰੀਆਂ ਸੜ ਕੇ ਸੁਆਹ ਹੋ ਗਈਆਂ ਨੇ ਜੀ।
ਠੀਕ ਹੈ, ਸੋ ਜਾਣਕਾਰੀ ਦੇਣ ਦੇ ਲਈ ਕੁਲਵਿੰਦਰ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਦੱਸ ਦਈਏ ਕਿ ਕਿਸਾਨਾਂ ਦੇ ਮੋਰਚੇ ਦੇ ਵਿੱਚ ਜਿਹੜੇ ਰਹਿਣ ਬਸੇਰੇ ਨੇ ਉਹਨਾਂ ਨੂੰ ਅਚਾਨਕ ਅੱਗ ਲੱਗ ਗਈ ਅਤੇ ਅਣਪਛਾਤੇ ਕਾਰਨ ਨੇ ਜਿਹੜੇ ਦੱਸੇ ਜਾ ਰਹੇ ਨੇ ਤੇ ਕਾਫੀ ਨੁਕਸਾਨ ਹੈ ਜਿਹੜਾ ਕਿਸਾਨਾਂ ਦਾ ਹੋ ਗਿਆ। ਜਿੱਥੇ ਟਰੈਕਟਰ ਟਰਾਲੀ ਇਸ ਅੱਗ ਦੀ ਲਪੇਟ ਦੇ ਵਿੱਚ ਆਏ ਨੇ, ਉੱਥੇ ਹੀ ਕਿਸਾਨਾਂ ਵੱਲੋਂ ਬਣਾਏ ਗਏ ਰਹਿਣ ਬਸੇਰੇ ਵੀ ਸੜ ਕੇ ਸੁਆਹ ਹੋ ਗਏ ਨੇ। ਤਾਂ ਦੱਸ ਦਈਏ ਕਿ ਕਿਸਾਨ ਨੇ ਜਿਹੜੇ ਲਗਾਤਾਰ ਸ਼ੰਭੂ ਅਤੇ ਖਨੌਰੀ ਮੋਰਚੇ ਦੇ ਉੱਤੇ ਡਟੇ ਹੋਏ ਨੇ ਤੇ ਅੱਜ ਵੀ ਆਪਣੇ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਦੀ ਮੰਗ ਕਰ ਰਹੇ ਨੇ।